ਨੌ ਦਸ ਸਾਲਾਂ ਤੋਂ ਬੈਠਾ ਇਹ, ਕਮਲਾ ਹੋ ਗਿਆ। ਇਹ ਭੱਜ ਜਾਂਦਾ, ਸੰਗਲ ਲਾ ਕੇ ਰੱਖਦੇ ਆ ਜੀ। ਦਿਮਾਗ ਦਿਮਾਗ ਇਹਨੂੰ ਕੋਈ ਨਹੀਂ ਹੈਗਾ, ਐ ਨਹੀਂ ਪਤਾ ਕਿਹਦੇ ਕੁਛ ਮਾਰੇ ਇਹ।
ਘੱਟੋ ਵੀਹ ਘੱਟੋ ਵੀਹ ਸਾਲ ਹੋ ਗਏ ਤੇ ਦਸ ਵੀਹ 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 ਸਾਲ ਹੋ ਗਏ।
ਹਾਂ ਜੀ, ਸਾਡਾ ਬੁਰਾ ਹਾਲ ਹੀ ਹੈ ਜੀ, ਬਸ ਤੁਹਾਨੂੰ ਪਤਾ ਹੀ ਆ। ਤੁਹਾਡਾ ਘਰ ਬਾਰ ਦੇਖ ਲਓ ਜੀ ਤੁਸੀਂ, ਤੁਹਾਨੂੰ ਦੀਂਦਾ ਹੀ ਹੈਗਾ ਵੀ ਜਾਣੀ ਸਾਡਾ ਤਾਂ ਬੁਰਾ ਹਾਲ ਹੀ ਆ ਬਹੁਤ। ਨ- ਰੋਟੀ ਤਾਂ ਬਸ ਜੀ ਖਾਂਦਾ ਨਹੀਂ ਹੈਗਾ।
ਰੋਟੀ ਆਈ ਮੂੰਹ ਨਾਲ ਖਾ ਲਾਂਗੇ, ਕੋਈ ਕਮਾਈ ਨਹੀਂ ਕਰੀ।
ਹਾਂ, ਹਾਂ ਕੋਈ ਨਹੀਂ ਜੀ, ਕੋਈ ਨਹੀਂ, ਕੰਮ ਆਉਣਾ, ਅਸੀਂ ਤਾਂ ਬੈਠੇ ਆ। ਪੈਨਸ਼ਨ ਆਉਂਦੀ ਆ ਮਾੜੀ ਮੋਟੀ, ਉਹਦਾ ਟਾਈਮ ਪਾਸ ਕਰਦੇ ਆ। ਦੁਕਾਨਾਂ ਵਾਲਿਆਂ ਦੇ ਪੈਸੇ ਬਥੇਰੇ ਦੇਣੇ ਨੇ ਹਜੇ, ਦੇ ਦਾਂਗੇ ਜਾਂ ਪੈਨਸ਼ਨ ਆਜੂ, ਹੌਲੀ ਹੌਲੀ ਦੇ ਜਾਵਾਂਗੇ, ਪੰਜ ਪੰਜ ਚਾਰ ਚਾਰ ਸੌ ਕਰਕੇ। ਅਸੀਂ ਬਹੁਤ ਔਖੇ ਆ ਜੀ। ਮੀਂਹ ਦੇ ਵਿੱਚ ਬੁਰੀ ਹਾਲਤ ਸੀ ਜੀ, ਪਾਣੀ ਐਡਾ ਐਡਾ ਖੜਾ ਸੀ, ਸਾਨੂੰ ਕਿਸੇ ਨੇ ਨਹੀਂ ਪੁੱਛਿਆ ਹੈਗਾ। ਅਸੀਂ ਸਰਪੰਚ ਨੂੰ ਵੀ ਕਿਹਾ ਵੀ ਕਹਿੰਦਾ ਕੋਈ ਨਾ ਦੇਖ ਲਾਂਗੇ ਕਹਿੰਦਾ, ਜਾਣੀ ਅਸੀਂ ਲੋਕਾਂ ਦੇ ਘਰੇ ਟਾਈਮ ਕੱਢਿਆ। ਇਲਾਜ ਨਹੀਂ ਕਰਾਇਆ ਜੀ, ਕਰਾਇਆ ਇਲਾਜ ਪਰ ਇਹ ਠੀਕ ਨਹੀਂ ਹੋਇਆ। ਪ- ਲੁਧਿਆਣੇ ਪਟਿਆਲੇ ਲੈ ਕੇ ਗਏ ਤੇ ਅਸੀਂ ਅਮਰ ਇੱਥੇ ਲੈ ਗਏ ਤੇ ਕੋਟਲੇ, ਉਹ ਕਹਿੰਦੇ ਜੀ ਉੱਥੇ ਪਟਿਆਲੇ ਦਾ ਵੀ ਪਟਿਆਲੇ ਦਾ ਪਰਚਾ ਕੱਟਤਾ, ਉੱਥੇ ਲੈ ਗਏ, ਫਿਰ ਅਮ, ਉੱਥੇ ਮੁਫਤ ਸੇਵਾ 'ਚ ਲੈ ਗਏ। ਤੇ ਦੁੱਖ ਹੁੰਦਾ ਜੀ ਇਹਦਾ, ਹੁਣ ਕੀ ਕਰੀਏ, ਰੜਕ ਪੈਂਦੀ ਆ ਬਹੁਤ। ਇਹ ਬਹੁਤ ਔ- ਔਖਾ ਕਰਦਾ ਸਾਨੂੰ, ਇਹਦਾ ਇਹ ਜੀ ਕਰਕੇ ਸਾਂਭੀ ਜਾਂਦਾ ਵੀ ਇਹ ਵੀ ਡਿੱਪਿਆਂ ਦਾ ਇਹਨੂੰ ਸਾਂਭਦਾ।
ਤੇ
ਹਾਂ ਜੀ, ਬਸ ਇਹੋ ਜਿਹੀ ਨੇ, ਠੀਕ ਵੀ ਨਹੀਂ ਹੈਗੇ ਤਾਂ ਬਿਮਾਰ ਹੀ ਰਹਿੰਦੇ ਨੇਗੇ।
ਹੂੰ
ਕਮਾਉਣ ਵਾਲਾ ਕੋਈ ਨਹੀਂ ਜੀ ਸਾਡੇ 'ਚ ਹੈਗਾ। ਮੈਂ ਤਾਂ ਆਪ ਤੁਰੀ ਜਾਂਦੀ ਦੀ ਪੈਣੀ ਆ।
ਹੂੰ
ਹਾਂ ਜੀ ਹਾਂ, ਤਾਂ ਹੀ ਤਾਂ ਕਹਿੰਦੇ ਜੀ ਹੁਣੇ ਬੈਠਾ ਮੰਜੇ ਤੇ, ਅਸੀਂ ਕੀ ਕਰੀਏ, ਸਾਨੂੰ ਕੌਣ ਸਾਂਭੂਗਾ?
ਹੂੰ ਤੇ ਤੁਸੀਂ ਮੰਜੇ ਤੇ ਪੈ ਗਏ,
ਪਹਿਲਾਂ ਇਹ ਦੱਸੋ ਤੁਸੀਂ, ਫੇਰ ਸਾਨੂੰ ਕੌਣ ਸਾਂਭੂਗਾ?
ਹੂੰ।
ਅਸੀਂ ਇਹਨੂੰ ਸਾਂਭਾਂਗੇ ਕਿ ਸਾਨੂੰ ਇਹ ਸਾਂਭੂਗਾ?
ਕੀ ਨਾਮ ਵੀ ਆਪਣਾ?
ਜਗਤਾਰ ਸਿੰਘ ਹੈ ਜੀ।
ਹੂੰ।
ਜਗਤਾਰ ਸਿੰਘ ਜੀ।
ਕੰਮ ਕਰਨਾ ਕੋਈ?
ਨਹੀਂ ਜੀ, ਬਸ ਊਂ ਵਿਹਲੇ ਰਹਿੰਦੇ ਸੀਗੇ।
ਵਿਹਲੇ ਆਹ ਸੰਗਲ ਕਿਵੇਂ ਲਾਇਆ?
ਹਾਂ। ਇਹਦਾ ਜੀ ਬਾਂਹ ਉਹ ਉਹ ਲਾਤਾ ਪਾਪਾ ਜੀ।
ਅੱਛਾ ਅੱਛਾ, ਬਾਹਰ ਜਾਣਾ ਚਾਹੁੰਦਾ?
ਬਾਈ ਜੀ ਨੇ ਮਾੜਾ ਮੋਟਾ ਜੀ।
ਹੂੰ।
ਹਾਂ, ਵਿਹਲੇ।
ਕੋਈ ਕੰਮਕਾਰ ਕੋਈ ਹੋਰ?
ਠੀਕ ਹੈ ਜੀ ਬਸ।
ਗਰਮੀ ਗੁਰਮੀ ਤਾਂ ਨਹੀਂ ਆਉਂਦੀ?
ਨਹੀਂ, ਗਰਮੀ ਨਹੀਂ ਆਉਂਦੀ, ਊਂ ਬਸ ਵਿਹਲਾ ਰਹਿਣਾ।
ਸਾਡਾ ਬਹੁਤ ਬੁਰਾ ਹਾਲ ਆ, ਜਿੱਥੇ ਭੁੱਖੇ ਮਰਦੇ ਹਾਂ ਜੀ। ਆਹ ਸਾਡਾ ਕੋਈ ਕੋਈ ਹੀਲਾ ਨਹੀਂ ਹੈਗਾ ਸਾਡਾ, ਜਦ ਵੀ ਸਾਡਾ ਕੋਈ ਆ ਬਸ ਅਸੀਂ ਤਾਂ ਬਸ ਬੁਰੇ ਸਾਡਾ ਇੱਧਰ ਇੱਧਰ ਮਰ ਜਾਣਾ ਚਾਹੀਦਾ ਸਾਨੂੰ ਤਾਂ। ਉਹ ਸਾਡਾ ਬੜਾ ਔਖਾ ਸਾਨੂੰ ਤਾਂ।
ਕੋਈ ਨਹੀਂ ਪੁੱਛਦਾ ਜੀ ਸਾਨੂੰ ਇੱਥੇ ਕੋਈ
ਸਾਨੂੰ ਕੋਈ ਨਹੀਂ ਸਾਨੂੰ ਬਹੁਤਾ ਬਿਲਕੁਲ ਜਮਾ, ਸਾਨੂੰ ਕੋਈ ਦਿਲ ਨਹੀਂ ਕਰਦਾ ਭੋਰਾ, ਮਨ ਨਹੀਂ ਕਰਦਾ, ਕੀ ਕਰੀਏ।
ਕੋਈ ਦਿਲ ਨਹੀਂ ਕਰਦਾ, ਕੀ ਕਰੀਏ ਜੀ, ਨੌਜਵਾਨ ਆ ਇਹ।
ਹੂੰ
ਇਹਨੂੰ ਕਿਸੇ ਸਾਹਮਣਾ ਨਹੀਂ, ਅਸੀਂ ਮਰ ਜਾਂਗੇ। ਇਹ- ਇਹਦਾ ਕੋਈ ਹੀਲਾ ਕੋਈ ਨਹੀਂ ਹੈਗਾ ਮਗਰੋਂ, ਬਿਲਕੁਲ ਜਮੀ ਹੈਗਾ ਹੀਲਾ ਕੋਈ।
ਹੂੰ।
ਇਹ ਇਹ ਇਹਦੇ ਕਰਕੇ ਤੜਫੀ ਜਾਂਦਾ ਸਾਰਾ ਦਿਨ ਅਸੀਂ ਦਿਨ ਰਾਤ। ਹਾਂ ਜੀ, ਪ- ਪ- ਜਿੰਦਾ ਤੋੜ ਕੇ ਭੱਜ ਗਿਆ।